ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ PUNJABI TECH channel ਦੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਆਨਲਾਈਨ ਕਿਵੇਂ pm awas yojana ਦਾ ਲਾਭ ਲੈ ਸਕਦੇ ਹੋ, ਜਿਹਨੂੰ ਆਪਾਂ ਪੰਜਾਬ ਦੇ ਵਿੱਚ ਕਹਿ ਦਿੰਦੇ ਆ ਕੱਚੇ ਘਰਾਂ ਦੇ ਫਾਰਮ। ਉਹ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਪਹਿਲਾਂ ਇਹ ਆਫਲਾਈਨ ਹੁੰਦੇ ਸੀ, ਕਿਉਂਕਿ ਆਪਾਂ ਜਿੱਥੇ ਜਮ੍ਹਾਂ ਕਰਾਉਂਦੇ ਸੀਗੇ ਉਹ ਕਈ ਵਾਰੀ ਅਣਗਹਿਲੀ ਕਰਕੇ ਉਹ ਡਾਕੂਮੈਂਟ ਗਾਹਾਂ ਤੱਕ ਨਹੀਂ ਪਹੁੰਚਦੇ ਸੀ। ਪਰ ਜਦੋਂ ਹੁਣ ਤੁਸੀਂ ਆਨਲਾਈਨ ਅਪਲਾਈ ਕਰੋਗੇ ਤਾਂ ਇਹ ਡਾਕੂਮੈਂਟ ਪਹੁੰਚਣਗੇ ਤਾਂ ਜ਼ਰੂਰ, ਜੇ ਤੁਸੀਂ ਐਲੀਜੀਬਲ ਹੋਵੋਗੇ ਤਾਂ ਤੁਹਾਨੂੰ ਜ਼ਰੂਰ ਇਹਦਾ ਬੈਨੀਫਿਟ ਮਿਲੇਗਾ। ਇਹ ਵੀਡੀਓ ਦੇ ਵਿੱਚ ਮੈਂ ਸਟੈਪ ਬਾਏ ਸਟੈਪ ਦੱਸਾਂਗੇ ਫਾਰਮ ਕਿਵੇਂ ਭਰਨਾ। ਕੋਈ ਔਖਾ ਫਾਰਮ ਨਹੀਂ, ਤੁਸੀਂ ਮੋਬਾਈਲ ਤੇ ਹੀ ਭਰ ਸਕਦੇ ਹੋ। ਡਾਕੂਮੈਂਟ ਕਿਹੜੇ-ਕਿਹੜੇ ਲੱਗਣਗੇ, ਇਸ ਬਾਰੇ ਮੈਂ ਸਾਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾਂਗਾ। ਪਹਿਲੀ ਗੱਲ, ਇੱਕ ਤਾਂ ਤੁਹਾਡੇ ਕੋਲੇ ਸਾਰੇ ਪਰਿਵਾਰ ਦੇ ਆਧਾਰ ਕਾਰਡ ਹੋਣੇ ਚਾਹੀਦੇ ਆ, ਤੇ ਆਧਾਰ ਕਾਰਡ ਜਿਹਦੇ ਕੰਨੀਓਂ ਅਪਲਾਈ ਕਰਨੀ ਹੈ ਯੋਜਨਾ, ਉਹਦਾ ਆਧਾਰ ਕਾਰਡ ਨੰਬਰ ਮੋਬਾਈਲ ਨਾਲ ਲਿੰਕ ਹੋਣਾ ਚਾਹੀਦਾ। ਉਹਦਾ ਆਮਦਨ ਸਰਟੀਫਿਕੇਟ, ਜੇ ਰਜਿਸਟਰੀ ਹੈ ਤਾਂ ਬਾਹਲੀ ਵਧੀਆ ਗੱਲ ਆ, ਜੇ ਰਜਿਸਟਰੀ ਨਹੀਂ ਹੈਗੀ, ਲਾਲ ਲਕੀਰ ਦੇ ਅੰਦਰ ਮਕਾਨ ਆ, ਤੁਸੀਂ ਫੋਟੋਆਂ ਖਿੱਚ ਕੇ ਲਾ ਸਕਦੇ ਹੋ ਤੇ ਇੱਕ ਸਵੈ ਘੋਸ਼ਣਾ ਟਾਈਪ ਕਰਕੇ ਦੱਸ ਸਕਦੇ ਹੋ ਵੀ ਸਾਡਾ ਜਿਹੜਾ ਮਕਾਨ ਆ ਲਾਲ ਲਕੀਰ ਦੇ ਅੰਦਰ ਆ, ਇਹਦੀ ਰਜਿਸਟਰੀ ਨਹੀਂ ਹੈਗੀ। ਉਹਦੀਆਂ ਫੋਟੋਆਂ ਕੱਲੀਆਂ ਅਟੈਚ ਕਰ ਦਿਓ। ਜੇ ਕੋਈ ਤੁਹਾਡੇ ਕੋਲ ਡਾਕੂਮੈਂਟ ਆ ਕੋਈ ਵੀ ਤੁਹਾਡੇ ਘਰ ਦਾ, ਉਹ ਤੁਸੀਂ ਨਾਲ ਅਟੈਚ ਕਰ ਸਕਦੇ ਹੋਗੇ। ਪਹਿਲਾਂ ਵੀ ਮੈਂ ਬਹੁਤ ਵਾਰ ਨੋਟ ਕਰਿਆਗਾ ਵੀ ਜਿਹੜੀ ਜਾਣਕਾਰੀ ਮੈਂ ਵੀਡੀਓ ਵਿੱਚ ਦਿੱਤੀ ਹੁੰਦੀ ਆ ਉਹਦੇ ਬਾਰੇ ਹੀ ਕਮੈਂਟ ਦੇ ਵਿੱਚ ਮੈਥੋਂ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਨੇ ਜਿਹੜੇ ਵੀਡੀਓ ਵੇਖਦੇ ਨੇ, ਕਿਉਂਕਿ ਉਹ ਪੂਰੀ ਵੀਡੀਓ ਨਹੀਂ ਦੇਖਦੇ। ਤਾਂ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਤੁਸੀਂ ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ। ਮੈਂ ਸਟੈਪ ਬਾਏ ਸਟੈਪ ਦੱਸਾਂਗਾ। ਜੇ ਫਿਰ ਵੀ ਕੋਈ ਇਸ਼ੂ ਆਉਂਦਾ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ ਜਾਂ ਫਿਰ ਮੈਨੂੰ PUNJABI TECH Instagram ਦੇ ਉੱਤੇ ਡੀਐਮ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ pm awas yojana search ਕਰਨਾ ਗੂਗਲ ਤੇ, apply for P M U two point zero ਤੇ ਕਲਿੱਕ ਕਰਨਾ। ਜਦੋਂ ਤੇ ਕਲਿੱਕ ਕਰੋਗੇ ਪੋਰਟਲ ਓਪਨ ਹੋ ਜਾਏਗਾ। ਇਹਨੂੰ ਨੀਚੇ ਕਰਕੇ ਕਲਿੱਕ here to proceed ਤੇ ਕਲਿੱਕ ਕਰ ਦੇਣਾਗਾ। ਜਮਾਂ ਨਾਰਮਲ ਸਟੈਪ ਦੇ ਵਿੱਚ ਹੀ ਹੈਗਾ, ਫਿਰ ਪ੍ਰੋਸੀਡ ਤੇ ਕਲਿੱਕ ਕਰਨਾਗਾ। ਇਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਸਟੇਟ, ਮਤਲਬ ਜਿਵੇਂ ਪੰਜਾਬ ਸਿਲੈਕਟ ਕਰਨੀ ਹੈ, ਤੁਹਾਡੀ ਜਿਹੜੀ ਇਨਕਮ ਲਿਖੀ ਹੋਈ ਹੈ ਜਾਂ ਇਨਕਮ ਸਰਟੀਫਿਕੇਟ ਤੇ ਉਹ ਸਿਲੈਕਟ ਕਰਨਾ, ਬੈਨੀਫੀਸ਼ੀਅਲੀ ਲੈਡ ਕੰਸਟਰਕਸ਼ਨ ਤੇ ਕਲਿੱਕ ਕਰਨਾ ਹੈਗਾ। ਕੋਈ ਸਕੀਮ ਪਹਿਲਾਂ ਲਈ ਤਾਂ ਨਹੀਂ ਤੁਹਾਡੀ P U C C A, ਜਾਂ ਫਿਰ ਤੁਹਾਡੇ ਕੋਲ ਇਦੋਂ ਬਿਨਾਂ ਹੋਰ ਕੋਈ ਹਾਊਸ ਹੋਲਡਿੰਗ ਸਕੀਮ ਕਿਸੇ ਹੋਰ ਸ਼ਹਿਰ ਦੇ ਵਿੱਚ, ਕਿਸੇ ਵੀ ਰਾਜ ਦੇ ਵਿੱਚ ਤਾਂ ਨਹੀਂ ਆ, ਉਹ ਨੋ ਕਰਕੇ ਅੱਗੇ ਕਲਿੱਕ ਕਰ ਦੇਣਾ। ਜਦੋਂ ਅੱਗੇ ਕਲਿੱਕ ਕਰੋਗੇ, ਅੱਗੇ ਤੁਹਾਡੇ ਕੋਲੇ ਆਧਾਰ ਕਾਰਡ ਨੰਬਰ ਤੇ ਤੁਹਾਡਾ ਪੂਰਾ ਨਾਮ ਮੰਗੇਗਾ। ਜਿਵੇਂ ਆਧਾਰ ਕਾਰਡ ਨੰਬਰ ਆ ਉਹ ਪਾ ਦੇਣਾ, ਤੁਹਾਡਾ ਨਾਮ ਆਧਾਰ ਕਾਰਡ ਤੇ ਕੀ ਲਿਖਿਆ ਹੋਇਆ ਇਹ ਪੂਰਾ ਇੱਥੇ ਲਿਖ ਦੇਣਾਗਾ। ਇਹ ਸਿੰਪਲੀ ਸਟੈਪ ਆ। ਪਹਿਲਾਂ ਤਾਂ ਆਧਾਰ ਕਾਰਡ ਨਾਲ ਤੁਹਾਡਾ ਨੰਬਰ ਲਿੰਕ ਹੋਣਾ ਚਾਹੀਦਾ, ਕਿਉਂਕਿ O T P ਉਹ ਆਧਾਰ ਕਾਰਡ ਦੇ ਉਹੀ ਨੰਬਰ ਤੇ ਆਏਗਾ ਜਿਹੜਾ ਤੁਹਾਡੇ ਮੋਬਾਈਲ ਲਿੰਕ ਹੋਵੇਗਾ ਆਧਾਰ ਕਾਰਡ ਨਾਲ। ਜਦੋਂ ਕਲਿੱਕ ਕਰੋਗੇ, ਨੀਚੇ ਜਾ ਕੇ ਐਗਰੀਮੈਂਟ ਤੇ ਕਲਿੱਕ ਕਰਕੇ ਕਲਿੱਕ ਇੰਡੀਕੇਟਸ ਤੇ ਕਲਿੱਕ ਕਰਕੇ ਫਿਰ ਜਨਰੇਟ O T P ਤੇ ਕਲਿੱਕ ਕਰ ਦੇਣਾ। O T P ਤੁਹਾਡੇ ਫੋਨ ਤੇ ਆ ਜਾਏਗਾ, ਇੱਥੇ O T P ਪਾ ਕੇ ਸਬਮਿਟ ਕਰ ਦੇਣਾ। ਆਟੋਮੈਟਿਕਲੀ ਤੁਹਾਡਾ ਨਾਮ ਪਿਕ ਕਰ ਲੇਗਾ। ਬਸ ਜਸਟ ਤੁਸੀਂ ਬਾਕੀ ਦੀ ਇਨਫੋਰਮੇਸ਼ਨ ਉੱਥੇ ਪ੍ਰੋਵਾਈਡ ਕਰਨੀ ਹੈ ਜਿਹੜੀ ਆਪਣੇ ਆਧਾਰ ਕਾਰਡ ਤੇ ਨਹੀਂ ਹੁੰਦੀ। ਇਸ ਤੋਂ ਬਾਅਦ ਜਦੋਂ ਦੇਖੋ ਇਹ ਪਰਸਨਲ ਇਨਫੋਰਮੇਸ਼ਨ ਆ ਗਈ, ਮਤਲਬ ਇੱਥੇ ਪਰਸਨਲ ਇਨਫੋਰਮੇਸ਼ਨ ਪਾਉਣੀ ਆ, date of birth, PAN card number, ਜੇ ਪੈਨ ਕਾਰਡ ਨਹੀਂ ਹੈ ਕੰਪਲਸਰੀ ਨਹੀਂ ਆ। ਫਿਰ ਇੱਥੇ ਮੋਬਾਈਲ ਨੰਬਰ, ਇੱਥੇ ਤੁਹਾਡੇ ਕੋਲੇ ਮੈਸੇਜ ਆਏਗਾ, ਉਹੀ ਨੰਬਰ ਪਾਇਓ ਜਿਹੜਾ ਤੁਹਾਡੇ ਕੋਲ ਚੱਲ ਰਿਹਾ। ਕੋਈ ਵੀ ਮੇਲ ਆਈਡੀ ਜੇ ਤੁਹਾਡੇ ਕੋਲ ਹੈਗੀ ਆ, ਪਾ ਸਕਦੇ ਹੋ, ਨਹੀਂ ਇਹ ਕੰਪਲਸਰੀ ਨਹੀਂ ਹੈਗੀ। ਇਸ ਤੋਂ ਬਾਅਦ ਤੁਸੀਂ ਜੈਂਡਰ ਸਿਲੈਕਟ ਕਰ ਲੈਣਾ, ਮੈਰਿਡ ਹੋ ਤਾਂ ਮੈਰਿਡ ਸਿਲੈਕਟ ਕਰਕੇ ਤੁਹਾਡਾ ਮਤਲਬ ਇਸ ਤੋਂ ਬਾਅਦ ਸ਼੍ਰੀ, ਮਤਲਬ ਜੇ ਤਾਂ ਫਾਦਰ ਸਾਹਿਬ ਜਾਂ ਮਦਰ ਹੈਗੇ ਨੇ ਤਾਂ ਸ਼੍ਰੀ ਕਲਿੱਕ ਕਰਕੇ, ਨਹੀਂ ਲੇਟ ਕਲਿੱਕ ਕਰਕੇ ਇੱਥੇ ਆਪਦਾ ਫਾਦਰ ਤੇ ਮਦਰ ਨੇਮ ਪਾਉਣਾ ਗਾ। ਜੇ ਫਾਦਰ ਹੈ, ਮਦਰ ਹੈ ਤੁਹਾਡੇ ਮਤਲਬ ਇਸ ਟਾਈਮ, ਤਾਂ ਇਸ ਲਈ ਤੁਹਾਡਾ ਆਧਾਰ ਕਾਰਡ ਨੰਬਰ ਪਾਉਣਾ ਉਹਨਾਂ ਦਾ, ਫਾਦਰ ਤੇ ਮਦਰ ਦਾ। ਇੰਪਲੋਇਮੈਂਟ ਕੀ ਕਰਦੇ, ਲੇਬਰ ਕਰ ਰਹੇ ਹੋ ਜਾਂ ਕਿਤੇ ਵੀ ਤੁਸੀਂ ਕੰਮ ਕਰ ਰਹੇ ਹੋ, ਜਾਂ ਤੁਹਾਡਾ ਰਿਲੀਜਨ ਕੀ ਆ ਤੇ ਤੁਹਾਡੀ ਜਾਤੀ ਕੀ ਆ, O B C ਹੋ, ਐਸ ਸੀ ਹੋ, ਜੋ ਵੀ ਹੋ, ਹਨਾ। ਇੱਥੇ ਤੁਸੀਂ ਪੜ੍ਹੇ ਲਿਖੇ ਹੋ, ਜਿਹਦੀ ਅਪਲਾਈ ਕਰ ਰਹੇ ਹੋ, ਜਿਹਦਾ ਆਧਾਰ ਕਾਰਡ ਪਾ ਕੇ ਤੁਸੀਂ ਇਹ ਲੌਗਇਨ ਕਰਿਆ, ਉਹਨਾਂ ਦੇ ਪਾਉਣਾ। ਇਹਨਾਂ ਵਿੱਚੋਂ ਯੈਸ ਤਾਂ ਕਰਨਾ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਆਸ਼ਾ ਵਰਕਰ, ਸਫਾਈ ਸੇਵਕ, ਜਿਵੇਂ ਅੱਜ ਕੱਲ੍ਹ ਆਪਣੇ ਇੱਥੇ ਸਫਾਈ ਸੇਵਕ ਹੁੰਦੇ ਨੇ, ਉਹ ਨਰੇਗਾ ਕਹਿੰਦੇ ਨੇ ਜਿਹਨੂੰ, ਮਨਰੇਗਾ, ਉਹ ਕਾਰਡ ਆ ਤਾਂ ਯੈਸ ਕਲਿੱਕ ਕਰ ਦਿਓ। ਜੇ ਤੁਹਾਡੀ ਇਹਨਾਂ ਦੀ ਕੋਈ ਵੀ ਆਪਸ਼ਨ ਆ ਰਹੀ ਹੈ ਤਾਂ ਯੈਸ ਕਰ ਦਿਓ, ਇਹਦਾ ਬੈਨੀਫਿਟ ਹੀ ਮਿਲੂਗਾ ਤੁਹਾਨੂੰ ਜੇ ਤੁਸੀਂ ਤੁਹਾਡੇ ਕੋਲੇ ਇਦਾਂ ਦੀ ਡਿਟੇਲ ਹੈਗੀ ਆ। ਇਸ ਤੋਂ ਬਾਅਦ ਫੈਮਿਲੀ ਡਿਟੇਲ ਐਂਟਰ ਕਰਨੀ ਹੈ, ਐਡ ਦੀ ਆਪਸ਼ਨ ਆਉਂਦੀ ਹੈ ਇੱਥੇ, ਇਹ ਪਾ ਕੇ ਨਾਮ ਪਾਉਣਾਗਾ। ਇਸ ਤੋਂ ਬਾਅਦ ਉਹ ਬੰਦੇ ਦੀ ਡੇਟ ਆਫ ਬਰਥ, ਰਿਲੇਸ਼ਨ ਕੀ ਹੈ ਬੈਨੀਫੀਸ਼ੀਅਰੀ ਨਾਲ, ਮੁੰਡਾ ਗਾ, ਉਹਦੀ ਕੁੜੀ ਹੈਗੀ ਜਾਂ ਫਿਰ ਉਹਦੀ ਵਾਈਫ ਆ ਗਈ, ਮੇਲ ਜਾਂ ਫੀਮੇਲ ਸਿਲੈਕਟ ਕਰਨਾ, ਉਹਦਾ ਆਧਾਰ ਕਾਰਡ ਨੰਬਰ ਪਾਉਣਾ, ਉਹ ਅੱਜ ਕੱਲ੍ਹ ਕਰ ਕੀ ਰਿਹਾ, ਲੇਬਰ ਕਰ ਰਿਹਾ ਹੈਗਾ ਜਾਂ ਕੋਈ ਕੰਮ ਕਰ ਰਿਹਾ ਜਾਂ ਫਿਰ ਉਹ ਸਟੂਡੈਂਟ ਆ। ਐਦਾਂ ਹੀ ਸਾਰੀ ਫੈਮਿਲੀ ਦੀ ਡਿਟੇਲ ਤੁਸੀਂ ਐਂਟਰ ਕਰ ਦੇਣੀ ਆ ਵਨ ਬਾਏ ਵਨ ਕਰਕੇ। ਸੇਵ ਤੇ ਕਲਿੱਕ ਕਰ ਦੇਣਾ। ਸੇਵ ਤੋਂ ਕਲਿੱਕ ਕਰਨ ਤੋਂ ਬਾਅਦ ਹਾਊਸ ਹੋਲਡ ਡਿਟੇਲ ਮੰਗੇਗਾ ਤੁਹਾਡੀ, ਇਹ ਡਿਟੇਲ ਭਰਨੀ ਆ ਸੇਵ ਕਰਨ ਤੋਂ ਬਾਅਦ। ਤੁਹਾਨੂੰ ਦੱਸਦਾ ਇਹਦੇ ਵਿੱਚ ਕੀ ਕੀ ਫਿਲ ਕਰਨਾ ਤੁਸੀਂ। ਆਹ ਪੇਜ ਤੇ ਆਪਾਂ ਕੋਈ ਜ਼ਿਆਦਾ ਇਨਫੋਰਮੇਸ਼ਨ ਫਿਲ ਨਹੀਂ ਕਰਨੀ, ਆਟੋਮੈਟਿਕਲੀ ਪਿਕ ਕਰ ਲਈ ਆ। ਦੇਖੋ, ਇਸ ਤੋਂ ਬਾਅਦ ਤੁਸੀਂ ਇਨਕਮ ਸਰਟੀਫਿਕੇਟ ਅਪਲੋਡ ਕਰਨਾ ਹੈਗਾ, ਕਿੰਨੇ ਸਾਲ ਤੋਂ ਸਿਟੀ ਦੇ ਵਿੱਚ ਰਹਿ ਰਹੇ ਹੋ, ਸ਼ਹਿਰ ਜਾਂ ਪਿੰਡ ਦੇ ਵਿੱਚ ਰਹਿ ਰਹੇ ਹੋ, ਉਹ ਸਿਲੈਕਟ ਕਰਨਾ। ਪੰਜ ਸਾਲ ਤੋਂ ਘੱਟ ਆ, ਦਸ ਸਾਲ ਤੋਂ ਜ਼ਿਆਦਾ, ਮਤਲਬ ਜੇ ਜ਼ਿਆਦਾ ਰਹਿ ਰਹੇ ਹੋ ਦਸ ਸਾਲ ਪਲੱਸ ਸਿਲੈਕਟ ਕਰ ਲੈਣਾ। ਤੁਹਾਡਾ ਹਾਊਸ ਆਪ ਆ, ਤੁਹਾਡਾ ਹਾਊਸ ਤਾਂ ਓਨ ਤੇ ਕਲਿੱਕ ਕਰਨਾ, ਰੈਂਟ ਤੇ ਰਹਿ ਰਹੇ ਹੋ ਜਾਂ ਹਾਊਸ ਹੈ ਨਹੀਂ ਆ, ਇਹਨਾਂ ਵਿੱਚੋਂ ਕੋਈ ਵੀ ਸਰਵਿਸ ਸਿਲੈਕਟ ਕਰਨੀ ਹੈ। ਇਹਨਾਂ ਤੇ ਆਹ ਲਿਖਿਆ ਹੋਇਆ ਨਾ K U C H, ਕੱਚਾ ਘਰ ਆ, ਮਤਲਬ ਆਪਾਂ ਕੱਚਾ ਕਰ ਦੇਣਾ ਹੈਗਾ। ਇਸ ਤੋਂ ਬਾਅਦ ਥੱਲੇ ਜਿਹੜਾ ਸਿਲੈਕਟ ਕਰਨਾ, ਮੱਡ ਐਂਡ ਰੂਫ ਸਿਲੈਕਟ ਕਰਨਾ ਹੈਗਾ। ਇਸ ਤੋਂ ਬਾਅਦ ਸਾਰੇ ਤੁਹਾਡੇ ਐਡਰੈਸ ਭਰਨਾ, ਪ੍ਰੈਜ਼ੈਂਟ ਐਡਰੈਸ ਕਿੱਥੇ ਰਹਿ ਰਹੇ ਹੋ, ਇੱਥੇ ਤੁਹਾਡਾ ਡਿਸਟ੍ਰਿਕਟ ਕਿਹੜਾ ਹੈਗਾ, ਪੰਜਾਬ ਸਿਲੈਕਟ ਕਰਕੇ ਤਹਿਸੀਲ, ਇੱਥੇ ਤੁਹਾਨੂੰ ਸ਼ਹਿਰ ਹੀ ਸਿਲੈਕਟ ਕਰਨਾ ਪਵੇਗਾ। ਅਗਲੀ ਡਿਟੇਲ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਆਵੇਗਾ, ਜਿੱਥੇ ਆਏਗਾ ਪਰਮਾਨੈਂਟ ਐਡਰੈਸ। ਇੱਥੇ ਤੁਸੀਂ ਵਿਲੇਜ ਸਿਲੈਕਟ ਕਰਕੇ ਇੱਥੇ ਪਿੰਡ ਦਾ ਨਾਮ ਆਏਗਾ, ਉੱਪਰ ਨਹੀਂ ਆਏਗਾ। ਜਮਾ ਸਿੰਪਲ ਡਿਟੇਲ ਆ। ਦੇਖੋ, ਜਿੱਥੇ ਤੁਸੀਂ ਘਰ ਬਣਵਾਉਣਾ ਚਾਹੁੰਦੇ ਹੋ, ਮਤਲਬ ਉਹ ਸਾਈਟ, ਉਹਦਾ ਐਡਰੈਸ ਵੈਸੇ ਸੇਮ ਹੀ ਹੁੰਦਾ ਜਿੱਥੇ ਆਪਣਾ ਘਰ ਹੁੰਦਾ, ਉਹਨੂੰ ਹੀ ਆਪਾਂ ਰੀਬਿਲਡ ਕਰਵਾਉਣਾ ਚਾਹੁੰਦੇ ਹੋ, ਸਿਲੈਕਟ ਕਰਕੇ ਜਿਹੜਾ ਲੈਂਡ ਰਿਕਾਰਡ ਇਹ ਅਪਲੋਡ ਕਰਨਾ ਜ਼ਰੂਰੀ ਹੈ। ਮੰਨ ਲਓ ਜਾਂ ਤਾਂ ਤੁਸੀਂ ਨਕਸ਼ਾ ਅਪਲੋਡ ਕਰ ਲਿਓ ਇੱਥੇ, ਜਾਂ ਫਿਰ ਇੱਥੇ ਤੁਸੀਂ ਆਪਦੇ ਘਰ ਦੀਆਂ ਫੋਟੋਆਂ ਕਰ ਸਕਦੇ ਹੋ। ਵੈਸੇ ਤਾਂ ਇੱਥੇ ਰਜਿਸਟਰੀ ਅਪਲੋਡ ਹੁੰਦੀ ਹੈ, ਰਜਿਸਟਰੀ ਚਾਹੀਦੀ ਹੈ ਤੁਹਾਡੀ, ਲਾਲ ਲਕੀਰ ਦੇ ਅੰਦਰ ਆ ਤਾਂ ਨਕਸ਼ਾ ਕਰ ਲਿਓ। ਇੱਥੇ ਤੁਹਾਡਾ ਜਿਹੜਾ bank account I F S C, get detail ਤੇ ਕਲਿੱਕ ਕਰ ਦੇਣਾ ਤੇ ਸੈਲਫ ਅੰਡਰ ਜਿਹੜਾ ਆਪਣਾ ਲਿਖਿਆ ਹੋਇਆ ਵੀ ਅੰਡਰ ਗਾਈਡਲਾਈਨ ਐਪਲੀਕੈਂਟ ਦੇ ਵਿੱਚ, ਇਹ ਤੇ ਕਲਿੱਕ ਕਰਨਾ ਹੈਗਾ। ਕਲਿੱਕ ਕਰੋਗੇ, ਇਹਨਾਂ ਦੇ ਵਿੱਚ ਤੁਸੀਂ ਸਿਲੈਕਟ ਕਰ ਲੈਣਾ ਵੀ ਕੋਈ ਵੀ ਤੁਸੀਂ ਸਰਵਿਸ ਲੈ ਰਹੇ ਹੋ ਇਹਦੇ ਅੰਡਰ, ਹਨਾ, ਉਹ ਸਿਲੈਕਟ ਕਰ ਦੇਣਾ ਹੈਗਾ ਵੀ ਜੇ ਤੁਸੀਂ ਲੈ ਰਹੇ ਹੋ, ਹਨਾ। ਨੀਚੇ ਫਿਰ ਸੈਲਫ ਤੇ ਕਰਕੇ ਡਨ ਤੇ ਕਲਿੱਕ ਕਰ ਦੇਣਾ ਹੈਗਾ ਤੇ ਇੱਥੇ ਓਪਨ ਹੋਵੇਗਾ ਇੱਕ ਪੋਰਟਲ। ਇਹ ਤੇ ਕਲਿੱਕ ਕਰੋਗੇ ਤਾਂ ਉਹਨੂੰ ਕਲੋਜ਼ ਕਰ ਦਿਓ। ਕਲੋਜ਼ ਕਰਨ ਤੋਂ ਬਾਅਦ ਫਿਰ ਨੀਚੇ ਵਾਲੇ ਤੇ ਵੀ ਕਲਿੱਕ ਕਰਕੇ ਫਿਨਿਸ਼ ਤੇ ਕਲਿੱਕ ਕਰਕੇ ਪ੍ਰਿੰਟ ਕੱਢ ਲੈਣਾ। ਤੁਹਾਡੀ ਅਪਲਾਈ ਹੋ ਗਈ, ਐਪਲੀਕੇਸ਼ਨ ਨੰਬਰ ਆ ਗਿਆ। ਇਸ ਤੋਂ ਬਾਅਦ ਤੁਹਾਡਾ ਜਿਹੜਾ ਉਹ ਸਰਵੇ ਹੋ ਜਾਏਗਾ ਤੇ ਤੁਹਾਨੂੰ ਜਿਹੜੀ ਪੇਮੈਂਟ ਆ ਜਾਏਗੀ। ਆਓ ਆਪਾਂ ਇਸ ਵੀਡੀਓ ਦੇ ਵਿੱਚ ਵੇਖਦੇ ਹਾਂ ਵੀ ਕਿਵੇਂ ਆਪਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਆਨਲਾਈਨ ਕਿਵੇਂ ਅਪਲਾਈ ਕਰ ਸਕਦੇ ਹਾਂ। ਕਿਰਪਾ ਕਰਕੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੇ ਤੁਸੀਂ ਮੇਰੇ ਚੈਨਲ ਦੇ ਉੱਤੇ ਨਵੇਂ ਹੋ, ਕਿਉਂਕਿ ਮੈਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਿਣਾ ਵਾਂ। ਵੀਡੀਓ ਵੇਖਣ ਲਈ ਬਹੁਤ-ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ, ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਜੀ। ਧੰਨਵਾਦ।